ਕੁਜੂਰੀਆ ਵਾਲੀ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਕੱਪੀ ਸਰਕਾਰ ਮਰਦਾਬਾਦ ਹਾਂਜੀ ਭਾਈ ਇਹ ਆਜ਼ਮਪੁਰ ਦਾ ਫਲਾਈਓਵਰ ਜਿਹੜਾ ਸ਼੍ਰੋਪਣੀ ਅਟਲੀਦਲ ਬੀਜੇਪੀ ਦੀ ਸਰਕਾਰ ਚ 2016 ਚ ਸਤੰਬਰ ਸ਼ੁਰੂ ਹੋਇਆ ਤੇ ਨਾਲ ਸਮਾਂ ਸਿਰਫ 18 ਮਹੀਨੇ ਸੀ ਕੰਪਲੀਟ ਹੋਣਾ ਤੇ ਉਸ ਤੋਂ ਬਾਅਦ 17 ਚ ਅਸੀਂ ਕੰਮ ਸ਼ੁਰੂ ਕਰਾਤਾ ਪੈਸੇ ਸਰਕਾਰ ਭੁਲਾਵੇ ਸੀ ਲੇਕਿਨ 17 ਵਿੱਚ ਸਰਕਾਰ ਬਦਲ ਗਈ ਕਾਂਗਰਸ ਦੀ ਸਰਕਾਰ ਆ ਗਈ 5 ਸਾਲ ਕਾਂਗਰਸ ਪਾਰਟੀ ਦੀ ਸਰਕਾਰ ਨੇ ਢੱਕਾ ਨਹੀਂ ਤੋੜਿਆ ਔਰ ਲੋਕੀ ਇੱਧਾ ਪ੍ਰੇਸ਼ਾਨ ਰਹੇ 5 ਸਾਲ ਮਿੱਟੀ ਉੜਦੀ ਸੀ ਧੂੜ ਉੜਦੀ ਸੀ ਲੋਕ ਬਿਮਾਰ ਵੀ ਹੋਏ ਇੱਥੇ ਅਨੇਕਾਂ ਐਕਸੀਡੈਂਟ ਹੋਏ ਲੋਕੀ ਜ਼ਖਮੀ ਹੋਏ ਜਾਨਾਂ ਵੀ ਗਈਆਂ 5 ਸਾਲ ਬੀਤ ਗਏ ਕਾਂਗਰਸ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹਾ ਕਾਂਗਰਸ ਕੋਲ ਨਹੀਂ ਬਣਿਆ ਅਸੀਂ ਬਣਾਵਾਂਗੇ 22 ਵਿਧਾਨ ਸਭਾ ਚੋਣਾਂ 'ਚ ਆਮ ਪਾਰਟੀ ਨੇ ਵਾਅਦਾ ਕੀਤਾ ਆਦੂਰ ਦਾ ਫਲਾਈਓਵਰ ਅਸੀਂ ਕੰਪਲੀਟ ਕਰਾਵਾਂਗੇ 23 'ਚ ਜਦੋਂ ਜਿਮਨੀ ਚੋਣ ਆਈ ਜਗਿੰਦਰ ਸਿੰਘ ਤੇ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਇਸੇ ਜਗ੍ਹਾ ਧਿਆਨ ਕੇ ਲੈ ਕੇ ਗਏ ਕਿ ਤੁਸੀਂ ਆਮ ਪਾਰਟੀ ਨੂੰ ਇਹ ਲੋਕ ਸਭਾ ਦੀ ਸੀਟ ਜਿਤਾ ਦਿਓ ਫਿਰ ਅਸੀਂ ਉਹ ਜਲਦੀ ਸਲਾਈ ਓਵਰ ਬਣਾ ਦਿਆਂਗੇ ਉਹਨਾਂ ਦੇ ਉਮੀਦਵਾਰ ਵੀ ਸੁਸ਼ੀਲ ਰਿਕੋ ਇੱਥੋਂ ਜਿੱਤ ਗਿਆ ਲੋਕਾਂ ਨੇ ਜੋਤਾਇਆ ਤਾਂ ਵੀ ਢੀਕਾ ਕੰਮ ਹੋਇਆ ਹੁਣ ਸਾਲ ਤੋਂ ਵੱਧ ਹੋ ਗਿਆ ਸਲਾਈ ਓਵਰ ਦਾ ਕੰਮ ਸ਼ੁਰੂ ਨਹੀਂ ਹੋਇਆ ਬਲਕਿ ਇੱਥੇ ਆਇਆ ਵੀ ਕੋਈ ਕਿਸੇ ਨੇ ਆਣ ਕੇ ਵਪਾਰੀਆਂ ਦਾ ਦੁਕਾਨਦਾਰਾਂ ਦਾ ਰਾਹਗੀਰਾਂ ਦਾ ਹਾਲ ਵੀ ਨਹੀਂ ਪੁੱਛਿਆ ਅੱਜ ਇਹ ਪਿੰਨਰ ਜਿਹੜੇ ਖੜੇ ਆ ਜਿਹੜੇ ਪਿੱਲਰ ਖੜੇ ਆ ਇਹ ਸਿਰਫ ਪੋਸਟਰ ਲਾਉਣ ਲਈ ਤੇ ਬੋਰਡ ਲਾਉਣ ਦੇ ਕੰਮ ਆ ਰਹੇ ਨੇ ਤੇ ਸ਼ਹਿਰ ਦੇ ਲੋਕ ਪਰੇਸ਼ਾਨ ਆ ਵਿਦਿਆਰਥੀ ਮੁਲਾਜ਼ਮ ਜਿਹੜੇ ਲੋਕ ਬਾਜ਼ਾਰ ਚ ਆਉਂਦੇ ਹੋ ਪਰੇਸ਼ਾਨ ਵਪਾਰੀਆਂ ਦਾ ਦੁਕਾਨਦਾਰਾਂ ਦਾ ਕੰਮ ਅੱਧੇ ਤੋਂ ਵੀ ਇੱਧਰ ਰਹਿ ਗਿਆ ਇਸ ਕਰਕੇ ਅੱਜ ਯਾਦ ਕਰਾਉਣ ਲਈ ਇਹ ਅਸੀਂ ਤੁਹਾਨੂੰ ਯਾਦ ਕੀਤਾ ਤੁਹਾਨੂੰ ਬੁਲਾਇਆ ਪੱਤਰਕਾਰਾਂ ਨੂੰ ਸੇ ਸਰਕਾਰ ਨੂੰ ਯਾਦ ਕਰਾਓ ਮੁੱਖ ਮੰਤਰੀ ਭਗਵਤ ਮਾਨ ਜੀ ਨੂੰ ਚੇਤਕਰਾਓ ਕਿ ਤੁਸੀਂ ਇੱਥੇ 2023 ਦੀ ਲੋਕ ਸਭਾ ਕੌਣ ਚੁਣ ਚੱਕੇ ਕਿ ਵੈ ਸੀ ਕਿ ਅਸੀਂ ਫਲਾਈਓਵਰ ਬਣਾ ਦੇਾਂਗੇ ਤੇ ਤੁਸੀਂ ਇਹ ਕਿਹਾ ਸੀ ਕਿ ਜਿਹੜਾ ਗਟਕਰੀ ਸਾਹਿਬ ਨੇ ਚਿੱਠੀ ਲਿਖੀ ਹੈ ਉਹਦਾ ਜਿਹੜਾ ਡਿਫਰੈਂਸ ਅਮਾਉਂਟ ਆ ਉਹ ਪੰਜਾਬ ਸਰਕਾਰ ਦੇਗੀ ਤੁਸੀਂ ਡਿਫਰੈਂਸ ਅਮਾਉਂਟ ਦਿਓ ਤੇ ਇਹਦਾ ਕੰਮ ਸ਼ੁਰੂ ਹੋਵੇ ਲੋਕ ਬੜੇ ਪਰੇਸ਼ਾਨ ਨੇ ਵਾਦਾ ਤੁਸੀਂ ਕੋਈ ਪੂਰਾ ਨਹੀਂ ਕੀਤਾ ਇਹ ਗੱਲ ਲੋਕ ਜਾਣਦੇ ਆ ਇਸ ਤੇ ਹਰਵਾਜੀ ਕਰ ਰਹੇ ਆ ਸਿਰਫ ਬੋਰਡ ਬੰਦੀ ਕਰ ਰਹੇ ਆ ਠਕਵਾਰਾਂ ਚਿਹਾਰ ਦੇ ਰਹੇ ਆ ਕੰਮ ਕੋਈ ਨਹੀਂ ਇਹ ਗੱਲਾਂ ਚਲੋ ਫੇ ਕਰਾਂਗੇ ਅੱਜ ਸਾਡਾ ਮੁੱਖ ਮੁੱਦਾ ਸੀ ਆ ਆਂਪੂ ਬਲਾਈ ਓਵਰ ਬਣਾਉਣਾ ਕਿਰਪਾ ਕਰਕੇ ਬਲਾਈ ਓਵਰ ਬਣਾਓ ਤਾਂ ਕਿ ਲੋਕਾਂ ਨੂੰ ਮੜੀ ਮੋਢੀ ਸੁਵਿਧਾ ਹੋ ਸਕੇ ਲੋਕਾਂ ਦੇ ਕਾਰੋਬਾਰ ਦਾ ਹੋਰ ਕੋਈ ਨੁਕਸਾਨ ਨਾ ਹੋਵੇ ਕੱਲ ਮੜਾ ਮੋਟਾ ਜਿਹੜਾ ਠੇਕੇਦਾਰ ਲੱਗਾ ਸੀ ਉਹ ਵੀ ਸਮਾਨ ਕੱਲ ਚੱਕ ਕੇ ਲੈ ਜਾ। ਇਹ ਯਾਦ ਕਰਾਉਣਾ ਚਾਹੀਦਾ। ਬਹੁਤ ਬਹੁਤ ਧੰਨ।